ਗੁਰਪ੍ਰਤਾਪ ਸਿੰਘ ਜੀ, ਅੱਜ ਬ੍ਰੌਂਜ਼ ਮੈਡਲ ਜਿੱਤ ਕੇ ਆ ਰਹੇ ਹੋ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋਣੀ ਹੈ।
ਕਿੰਨੀ ਕੁ ਜਿਹੜਾ ਇਹ ਔਖੀ ਗੇਮ ਹੁੰਦੀ ਹੈ?
ਗੇਮ ਤੇ ਜਦੋਂ ਆਪਾਂ ਕਰੀਏ, ਫਿਰ ਜੋ ਮਿਹਨਤ ਕਰੀਏ, ਫਿਰ ਤਾਂ ਸੌਖੀ ਲੱਗਦੀ ਹੈ।
ਇਹ ਬੱਚੇ ਦੀ ਬੜੀ ਮਿਹਨਤ ਆ। ਅਸੀਂ ਵੀ ਜਿੰਨੇ ਜੋਗੇ ਆ, ਗਰੀਬੀ ਜ਼ਰੂਰ ਹੈ ਸਾਡੇ ਘਰ 'ਚ, ਪਰ ਅਸੀਂ ਮਿਹਨਤ ਜ਼ਰੂਰ ਇਹ ਬੱਚੇ ਨੂੰ ਕਰਾਵਾਂਗੇ।
ਕੁਝ ਮਾਪੇ ਇਹੋ ਜਿਹੇ ਨੇ ਜਿਹੜੇ ਬੱਚਿਆਂ ਨੂੰ ਖੇਡਣ ਲਈ ਬਾਹਰ ਭੇਜਦੇ ਹੀ ਨਹੀਂ। ਕੀ ਅਪੀਲ ਕਰਨੀ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਉਹ ਬੇਨਤੀ ਕਰਦਾ ਕਿ ਬੱਚਿਆਂ ਨੂੰ ਖੇਡਣ ਵਾਸਤੇ ਪਾਓ ਤੇ ਵਧੀਆ ਤਰੱਕੀ ਕਰ ਲੈਂਦਾ।
ਮੈਂ ਤਾਂ ਇਹੀ ਗੌਰਮੈਂਟ ਨੂੰ ਅਪੀਲ ਕਰਦਾ ਕਿ ਜਿਹੜੇ ਬੱਚੇ ਇਸ ਤਰ੍ਹਾਂ ਦੇ ਗੇਮ ਦੇ ਵਿੱਚ ਸਟੇਟ ਲੈਵਲ, ਨੈਸ਼ਨਲ ਲੈਵਲ 'ਤੇ ਖੇਡ ਕੇ ਆਉਂਦੇ ਆ, ਉਹਨਾਂ ਦੀ ਉਸੇ ਦੇ ਅਕੋਰਡਿੰਗ ਉਹਨਾਂ ਜਿਹੜੀ ਹੈ ਕਿ ਉਹ ਸਪੋਰਟਸ ਕਰਨੀ ਚਾਹੀਦੀ ਉਹਨਾਂ ਦੀ।
ਲਗਾਤਾਰ ਪੰਜਾਬ ਅੰਦਰ ਪੰਜਾਬ ਨੂੰ ਕਿਤੇ ਨਾ ਕਿਤੇ ਉੜਦਾ ਪੰਜਾਬ ਦੇ ਨਾਂ ਤੇ ਨਾਲ ਜਾਣਿਆ ਜਾਂਦਾ। ਕਿਤੇ ਨਾ ਕਿਤੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਪੰਜਾਬ ਦਾ ਜਿਹੜਾ ਨੌਜਵਾਨ ਆ, ਕਿਤੇ ਨਾ ਕਿਤੇ ਨਸ਼ਿਆਂ 'ਚ ਗਲਤ ਹੁੰਦਾ ਜਾ ਰਿਹਾ। ਪਰ ਅੱਜ ਇੱਕ ਗੱਲ ਕਰਾਂਗੇ ਪੰਜਾਬ ਦੇ ਹਲਕਾ ਅਜਨਾਲਾ ਦੇ ਰਹਿਣ ਵਾਲੇ ਇੱਕ ਬੱਚੇ, ਛੋਟੇ ਬੱਚੇ ਨੇ, 14 ਸਾਲਾਂ ਉਮਰ ਜੋ ਬੱਚੇ ਦੀ ਹੈ, ਕਿ ਉਸਨੇ ਇੱਕ ਨਾਮ ਰੋਸ਼ਨ ਕੀਤਾ ਆਪਣੇ ਪਰਿਵਾਰ ਦਾ, ਜੋ ਕਿ taikomando ਦੇ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਘਰ ਪਹੁੰਚਾ ਲਖਨਊ ਵਿਖੇ ਹੋਈਆਂ ਨੈਸ਼ਨਲ ਗੇਮਾਂ ਵਿੱਚ। ਅੱਜ ਉਹ ਬੱਚੇ ਦਾ ਘਰ ਆਉਣ ਤੇ ਜਿਹੜਾ ਭਰਵਾਂ ਸਵਾਗਤ ਕੀਤਾ ਗਿਆ, ਉਸ ਤਰੀਕੇ ਨਾਲ ਅੱਜ ਮਾਪਿਓ ਵੱਲੋਂ, ਦਾਦਾ ਜੀ ਵੱਲੋਂ, ਘਰ ਕੋਚ ਵੱਲੋਂ, ਸਾਰਿਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਜਿਸ ਤਰੀਕੇ ਨਾਲ ਬੱਚੇ ਦਾ ਪਹਿਲਾਂ ਮੂੰਹ ਮਿੱਠਾ ਕਰਾਇਆ ਗਿਆ, ਉਸ ਤੋਂ ਬਾਅਦ 'ਚ ਬੱਚੇ ਨੂੰ ਕਿਤੇ ਚੁੰਮ ਚੁੰਮ ਕੇ ਅੱਜ ਉਹਨੂੰ ਘਰ ਦੇ ਵਿੱਚ ਪ੍ਰਵੇਸ਼ ਕਰਵਾਇਆ ਗਿਆ ਬੱਚੇ ਦਾ। ਉਹਦੇ ਨਾਲ ਸਾਡੇ ਨਾਲ ਬੱਚਾ ਵੀ ਮੌਜੂਦ ਹੈ, ਉਸ ਪਰਿਵਾਰ ਵੀ ਸਾਰਾ ਮੌਜੂਦ ਹੈ, ਆਪਾਂ ਗੱਲ ਕਰਾਂਗੇ। ਆ ਬੇਟਾ, ਕੀ ਨਾਂ ਹੈ ਜੀ?
ਗੁਰਪ੍ਰਤਾਪ ਸਿੰਘ।
ਗੁਰਪ੍ਰਤਾਪ ਸਿੰਘ ਜੀ, ਅੱਜ ਬ੍ਰੌਂਜ਼ ਮੈਡਲ ਜਿੱਤ ਕੇ ਆ ਰਹੇ ਹੋ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋਣੀ ਹੈ।
ਕਿੰਨੀ ਕੁ ਮਿਹਨਤ ਲੱਗੀ ਇਸ ਤੱਕ ਪਹੁੰਚਣ ਲੱਗਿਆ?
ਬਹੁਤ ਮਿਹਨਤ ਲੱਗੀ ਆ।
ਕਿੰਨੀ ਕੁ ਮਿਹਨਤ ਦਾ ਅਸਰ ਜੇ ਆਪਾਂ ਗੱਲ ਕਰੀਏ, ਜਿੱਥੇ ਪੇਰੈਂਟਸ ਨੂੰ ਜਾਂਦਾ ਹੈ, ਕੋਚਾਂ ਦਾ ਕਿੰਨਾ ਕੁ ਅਸਰ ਹੁੰਦਾ ਹੈ?
ਕੋਚਾਂ ਦਾ ਵੀ ਬਹੁਤ ਕੁਝ ਆ, ਬੜੇ ਹੁੰਦੇ ਆ, ਸਟ੍ਰੈਚਿੰਗ ਕਰਨੀ ਪੈਂਦੀ ਆ, ਬੜੀ ਕਿਕਸ ਖੋਲ੍ਹਣੀ ਪੈਂਦੀਆਂ।
ਪਰ ਇਹਦੇ ਵਿੱਚ ਕਰੜੀ ਮਿਹਨਤ ਕਰਨੀ ਪੈਂਦੀ ਹੈ, ਸੱਟਾਂ ਵੀ ਲੱਗ ਜਾਂਦੀਆਂ ਨੇ। ਅੱਗੋਂ ਜਿਹੜਾ ਵਿਰੋਧੀ ਖੇਡਦਾ ਹੈ, ਉਹ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦਾ ਹੈ, ਤੁਸੀਂ ਵੀ ਜ਼ੋਰ ਲਾਉਂਦੇ ਹੋ। ਕਿੰਨੀ ਕੁ ਜਿਹੜਾ ਇਹ ਔਖੀ ਗੇਮ ਹੁੰਦੀ ਹੈ?
ਗੇਮ ਤੇ ਜਦੋਂ ਆਪਾਂ ਕਰੀਏ, ਫਿਰ ਜੋ ਮਿਹਨਤ ਕਰੀਏ, ਫਿਰ ਤਾਂ ਸੌਖੀ ਲੱਗਦੀ ਆ।
ਠੀਕ ਹੈ।
ਹਾਂ, ਜਦੋਂ ਬੰਦਾ ਜਿੰਨਾ ਵਾਸਤੇ ਨਹੀਂ ਆ, ਉਹ ਔਖੀ ਲੱਗ ਜਾਂਦੀ ਇਹਨਾਂ ਨੂੰ।
ਪਰ ਅੱਜ ਕਿੰਨਾ ਕੁ ਮਾਣ ਹੋ ਰਿਹਾ, ਘਰ ਪਰ ਪਹੁੰਚੇ ਹੋ, ਘਰ ਆਉਣ ਤੇ ਸਵਾਗਤ ਕੀਤਾ ਗਿਆ ਵਾ?
ਬਹੁਤ ਮਾਣ ਹੋਣ ਡਿਆ ਆਪਣਾ।
ਜੇ ਇਸ ਦਾ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ? ਜੇ ਸਾਰੇ ਜਿੰਨਾ ਅੱਜ ਮਾਣ ਸਤਿਕਾਰ ਮਿਲਿਆ ਆ, ਬ੍ਰੌਂਜ਼ ਮੈਡਲ ਲੈ ਕੇ ਆਏ ਹੋ, ਇਹਦਾ ਸਤਿਕਾਰ ਕੋਚ ਨੂੰ ਦੇਣਾ ਚਾਹੋਗੇ ਕਿ ਪੇਰੈਂਟਸ ਨੂੰ ਦੇਣਾ ਚਾਹੋਗੇ?
ਦੋਨੋਂ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਕੀ ਅਪੀਲ ਕਰੋਗੇ?
ਨਸ਼ੇ ਛੱਡੋ ਤੇ ਗੇਮਾਂ ਵੱਲ ਜਾਓ।
ਹੁਣ ਗਾਂਹ ਕੀ ਸੁਪਨਾ ਆ? ਹੁਣ ਤੁਸੀਂ ਹਲੇ ਛੋਟੀ ਉਮਰ ਆ, 14 ਸਾਲ ਦੀ, ਇਹਦੇ ਵਿੱਚ ਆਪਾਂ ਬ੍ਰੌਂਜ਼ ਮੈਡਲ ਲੈ ਲਿਆ, ਹੁਣ ਅਗਲਾ ਕੀ ਪਲਾਨ ਆ?
अगले भी खेलनी है और स्कूल गेम से जाएंगे।
ਠੀਕ ਹੈ, ਹੁਣ ਨਹੀਂ, ਹੁਣ ਗਾਂਹ ਕਿਹੜਾ ਮੈਡਲ ਲਿਆਉਣਾ, ਬ੍ਰੌਂਜ਼ ਕੀ ਗੋਲਡ ਲੈ ਕੇ ਆਉਣਾ?
ਗੋਲਡ, ਗੋਲਡ ਲੈ ਕੇ ਆਉਣਾ।
ਠੀਕ ਹੈ, ਸਾਡੇ ਨਾਲ ਇੱਥੇ ਕੋਚ ਵੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡੀ ਖੁਸ਼ੀ ਮਿਲੀ ਹੈ, ਅੱਜ ਤੁਹਾਡੇ ਵਾਲਾ ਸਿਖਾਇਆ ਹੋਇਆ ਬੱਚਾ, ਛੋਟਾ 14 ਸਾਲ ਦੀ ਉਮਰ ਹੈ, ਪਰ ਅੱਜ ਬ੍ਰੌਂਜ਼ ਮੈਡਲ ਲੈ ਕੇ ਘਰ ਪਹੁੰਚਾ।
ਹਾਂਜੀ, ਬਹੁਤ ਖੁਸ਼ੀ ਹੈ ਜੀ। ਮੈਂ ਕਹਿੰਦਾ ਕਿ ਸਾਰੇ ਪਰਿਵਾਰ ਨੇ ਬਹੁਤ ਹੀ ਉਹਦਾ ਧੰਨਵਾਦ ਸੇਵਾ ਕੀਤਾ ਹੈ, ਜਿਹਦੇ ਵਿੱਚ ਇਹ ਹੈ ਕਿ ਬੱਚੇ ਨੂੰ ਵੀ ਬੜੀ ਖੁਸ਼ੀ ਹੋਈ ਹੈ। ਮੈਂ ਹਰ ਇੱਕ ਬੱਚੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸੇ ਤਰ੍ਹਾਂ ਹੀ ਆਪਣੇ ਮਾਂ ਪਿਓ ਦਾ ਜਿਹੜਾ ਸਿਰ ਉੱਚਾ ਰੱਖੋ, ਨਸ਼ਿਆਂ ਤੋਂ ਦੂਰ ਰਹੋ ਔਰ ਸਪੋਰਟਸ ਵੱਲ ਧਿਆਨ ਦਿਓ, ਤਾਂ ਜੋ ਮਾਨ ਸਨਮਾਨ ਤੁਹਾਨੂੰ ਮਿਲ ਸਕੇ ਔਰ ਨਸ਼ਿਆਂ ਤੋਂ ਦੂਰ ਰਹਿ ਸਕੋ।
ਪਰ ਤੁਸੀਂ ਕੋਚ ਮਿਹਨਤ ਕਰਦੇ ਹੋ, ਪਰ ਕੀ ਲੱਗਦਾ ਕਿ ਸਰਕਾਰਾਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਹੈ ਨਾਲ ਨਾਲ, ਸਰਕਾਰਾਂ ਨੂੰ ਇਹਨਾਂ ਬੱਚਿਆਂ ਨੂੰ ਚੁਣਨਾ ਚਾਹੀਦਾ ਆ, ਫੀਸਾਂ ਦੇ ਵਿੱਚ ਕੋਈ ਲੈਸ ਮਿਲਣੀ ਚਾਹੀਦੀ ਹੈ, ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੀਦਾ?
ਬਿਲਕੁਲ ਸਰ, ਹੋਣੀ ਚਾਹੀਦੀ ਹੈ ਜੀ। ਮੈਂ ਤਾਂ ਇਹੀ ਗੌਰਮੈਂਟ ਨੂੰ ਅਪੀਲ ਕਰਦਾ ਕਿ ਜਿਹੜੇ ਬੱਚੇ ਇਸ ਤਰ੍ਹਾਂ ਦੇ ਗੇਮ ਦੇ ਵਿੱਚ ਸਟੇਟ ਲੈਵਲ, ਨੈਸ਼ਨਲ ਲੈਵਲ 'ਤੇ ਖੇਡ ਕੇ ਆਉਂਦੇ ਆ, ਉਹਨਾਂ ਦੀ ਉਸੇ ਦੇ ਅਕੋਰਡਿੰਗ ਉਹਨਾਂ ਜਿਹੜੀ ਹੈ ਕਿ ਉਹ ਸਪੋਰਟਸ ਕਰਨੀ ਚਾਹੀਦੀ ਹੈ। ਉਹਨਾਂ ਦੀ ਸਪੋਰਟ ਹੋਣ ਦੇ ਨਾਲ ਨਾਲ ਇਹ ਅੱਗੇ ਲੈਵਲ ਲੈ ਕੇ ਚੱਲਣਗੇ। ਅਗਰ ਸਪੋਰਟਸ ਨਹੀਂ ਰਹੀ ਤਾਂ ਕਈ ਬੱਚੇ ਐਸੇ ਜਿਹੇ ਹੁੰਦੇ ਆ ਕਿ ਉੱਥੇ ਹੀ ਲੈਵਲ 'ਤੇ ਰਹਿ ਜਾਂਦੇ ਆ। ਇਸ ਲਈ ਮੈਂ ਸਰਕਾਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਉਹ ਜਿਹੜੇ ਆ ਕਿ ਵੱਧ ਤੋਂ ਵੱਧ ਜਿਹੜੇ ਆ ਗਰੀਬ ਘਰਾਂ ਪਰਿਵਾਰਾਂ ਦੇ ਬੱਚੇ ਜਿਹੜੇ ਕਿ ਆਪਣੀ ਮਤਲਬ ਕਿ ਫਾਈਨੈਂਸ ਦੇ ਪ੍ਰੋਬਲਮ ਦੇ ਕਾਰਨ ਖੇਡ ਨਹੀਂ ਪਾਉਂਦੇ ਅੱਗੇ, ਇਸ ਲਈ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਅੱਗੇ ਲੈਵਲ 'ਤੇ ਲੈ ਕੇ ਜਾਇਆ ਜਾਵੇ, ਤਾਂ ਜੋ ਉਹ ਇੰਡੀਆ ਦਾ, ਆਪਣੀ ਸਟੇਟ ਦਾ ਨਾਂ ਰੋਸ਼ਨ ਕਰ ਸਕਣ।
ਹਾਂਜੀ, ਪਿਤਾ ਜੀ, ਤੁਸੀਂ ਅੱਜ ਕਿੰਨਾ ਕੁ ਮਾਣ ਮਹਿਸੂਸ ਹੋਇਆ ਬੱਚੇ ਨੂੰ ਅੱਜ ਘਰ ਰਿਸੀਵ ਕੀਤਾ ਹੈ?
ਬਹੁਤ ਜ਼ਿਆਦਾ ਮਾਣ ਹੈ, ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ।
ਪਰ ਦੇਖੀਦਾ ਕਿ ਇਹ ਜਿਹੜੇ ਛੋਟੀ ਉਮਰ ਦੇ ਬੱਚੇ ਗਲੀਆਂ 'ਚ ਖੇਡਦੇ ਖੂਡਦੇ ਫਿਰਦੇ ਨੇ, ਪਰ ਅੱਜ ਬੱਚਾ ਬ੍ਰੌਂਜ਼ ਮੈਡਲ ਲੈ ਕੇ ਆਇਆ, ਕਿੰਨੀ ਖੁਸ਼ੀ ਹੋ ਰਹੀ ਹੈ?
ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਵੀ ਮਹਾਰਾਜ ਗੁਰੂ ਰਾਮਦਾਸ ਜੀ ਨੇ ਇਹਦੇ ਤੇ ਮਿਹਰ ਕੀਤੀ ਆ ਤੇ ਇਹ ਬਰੋਂਜ ਮੈਡਲ ਲੈ ਕੇ ਆਇਆ।
ਪਰ ਹੁਣ ਗਾਂਹ ਕੀ ਤਿਆਰੀ ਕਰਾਓਗੇ? ਬੱਚਾ ਕਹਿੰਦਾ ਕਿ ਮੈਂ ਗੋਲਡ ਮੈਡਲ ਲੈ ਕੇ ਆਉਣਾ ਹਾਲੇ।
ਹੁਣ ਇਹਦੀਆਂ ਉੱਤਰਾਖੰਡ ਦੇ ਵਿੱਚ ਇੰਟਰਨੈਸ਼ਨਲ ਗੇਮਾਂ ਹੋਣੀਆਂ, ਉਹਦੇ ਵਿੱਚ ਗੋਲਡ ਮੈਡਲ ਕਹਿੰਦਾ ਮੈਂ ਲੈ ਕੇ ਆਊਂਗਾ।
ਠੀਕ ਹੈ, ਅੱਜ ਫਿਰ ਮਾਣ ਸਤਿਕਾਰ ਕੀਤਾ ਗਿਆ ਹੈ, ਹੋਰ ਕੀ ਅਪੀਲ ਕਰਨੀ ਚਾਹੁੰਦੇ ਜੇ? ਕੁਝ ਮਾਪੇ ਇਹੋ ਜਿਹੇ ਨੇ ਜਿਹੜੇ ਬੱਚਿਆਂ ਨੂੰ ਖੇਡਣ ਲਈ ਬਾਹਰ ਭੇਜਦੇ ਹੀ ਨਹੀਂ, ਕੀ ਅਪੀਲ ਕਰਨੀ ਚਾਹੁੰਦੇ ਉਹਨਾਂ ਨੂੰ?
ਮੈਂ ਇਹਦੇ ਸਾਰਿਆਂ ਨੂੰ ਹੱਥ ਜੋੜ ਕੇ ਉਹ ਬੇਨਤੀ ਕਰਦਾ ਵੀ ਬੱਚਿਆਂ ਨੂੰ ਖੇਡਣ ਵਾਸਤੇ ਪਾਓ ਤੇ ਵਧੀਆ ਤਰੱਕੀ ਕਰ ਲੈਣਾ।
ਠੀਕ ਹੈ, ਇੱਥੇ ਨਾਲ ਦਾਦਾ ਜੀ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਜਿੱਥੇ ਮਾਪਿਓ ਦਾ ਵੱਡਾ ਯੋਗਦਾਨ ਹੁੰਦਾ, ਕਿਤੇ ਦਾਦਿਆਂ ਨੂੰ ਵੀ ਵੱਖਰਾ ਚਾਅ ਹੁੰਦਾ ਹੈ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਸਰਦਾਰ ਗੁਰਮੇਜ ਸਿੰਘ ਛੀਨਾ।
ਹਾਂਜੀ।
ਮੈਂ ਬਿਜਲੀ ਬੋਰਡ ਚ ਰਿਟਾਇਰ ਹਾਂ।
ਹਾਂਜੀ, ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਪੁੱਤਰੇ ਨੂੰ ਰਿਸੀਵ ਕੀਤਾ ਹੈ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਮੇਰੇ ਇਲਾਕੇ ਦੇ, ਮੇਰੇ ਪਿੰਡ ਦੇ ਸਰਪੰਚ, ਲਾਗੇ ਮੋਹਤਬਰ ਸੱਜਣ, ਪ੍ਰੈਸ ਵਾਲੇ ਵੀਰ, ਮੈਂ ਤਾਂ ਨਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਮਾੜੇ ਜਿਹੇ ਗਰੀਬ ਦੇ ਘਰ ਆਏ ਆ, ਇਹ ਬੱਚੇ ਦਾ ਅਹੁਦਾ ਤੇ ਮਾਣ ਸਤਿਕਾਰ ਕੀਤਾ। ਪਰਮਾਤਮਾ ਇਹਨਾਂ ਨੂੰ ਵੀ, ਇਹਨਾਂ ਦੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ ਵੀ ਮਹਾਰਾਜ ਤਰੱਕੀਆਂ ਬਖਸ਼ੇ।
ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਗੋਲਡ ਮੈਡਲ ਲਿਆਉਣਾ ਚਾਹੁੰਦਾ ਵਾ, ਕਿਸ ਤਰੀਕੇ ਦੀ ਪ੍ਰੇਰਣਾ ਰਹੂਗੀ ਦਾਦੇ ਵੱਲੋਂ?
ਸਾਡਾ ਪਰਿਵਾਰ ਜਿਹੜਾ ਅੰਮ੍ਰਿਤਧਾਰੀ ਆ, ਸਾਡਾ ਪਰਿਵਾਰ ਦੇ ਵਿੱਚ ਕੋਈ ਨਸ਼ਾ ਨਹੀਂ। ਮੈਂ ਤਾਂ ਕਹਿੰਦਾ ਜਿਸ ਤਰ੍ਹਾਂ ਸਾਡਾ ਪਰਿਵਾਰ ਹੈ, ਇਸ ਤਰ੍ਹਾਂ ਹੀ ਸਾਰੇ ਪਰਿਵਾਰ ਸੱਚੇ ਤਰ੍ਹਾਂ ਹੀ ਇਹ ਗੋਲਡ ਮੈਡਲ ਲਿਆਉਣ। ਇਹ ਬੱਚੇ ਦੀ ਬੜੀ ਮਿਹਨਤ ਆ। ਅਸੀਂ ਵੀ ਜਿੰਨੇ ਜੋਗੇ ਆ, ਗਰੀਬੀ ਜ਼ਰੂਰ ਹੈ ਸਾਡੇ ਘਰ 'ਚ, ਪਰ ਅਸੀਂ ਮਿਹਨਤ ਜ਼ਰੂਰ ਇਹ ਬੱਚੇ ਨੂੰ ਕਰਾਵਾਂਗੇ। ਬੱਚਾ ਹੁਣ ਆ ਰਿਹਾ, ਮਿਹਨਤ ਕਰਦਾ, ਕਿਤੇ ਮਿਹਨਤ ਨੂੰ ਇਹ ਪਿਛਾਂਹ ਨਹੀਂ ਹੋਏਗਾ ਤੇ ਨਾ ਹੀ ਅਸੀਂ ਇਹਦੇ ਤੋਂ ਪਿੱਛੇ ਹੋਵਾਂਗੇ। ਅਸੀਂ ਆਪਣਾ ਤਿਲ ਫੁੱਲ ਜੋ ਵੀ ਕਮਾਈ ਤੋਂ ਜੋ ਵੀ ਦਸਵੰਧ ਕੱਢ ਕੇ ਬੱਚੇ ਨੂੰ ਖਾਣ ਪੀਣ ਨੂੰ ਦੇਵਾਂਗੇ, ਤਾਂ ਕਿ ਤਗੜਾ ਹੋ ਕੇ ਹਿੰਦੁਸਤਾਨ ਦਾ, ਭਾਰਤ ਦਾ ਤੇ ਆਪਣੇ ਪੰਜਾਬ ਦਾ ਤੇ ਇਲਾਕਿਆਂ ਦਾ, ਇਲਾਕਾ ਹਰਸ਼ਾ ਛੀਨਾ ਉੱਚਾ ਕਲਾਂ ਦਾ ਤੇ ਆਪਣੇ ਸਕੂਲ ਹਰਸ਼ਾ ਛੀਨਾ ਰਾਜਵਿੰਦਰ ਸਿੰਘ ਛੀਨਾ ਦੇ ਸਕੂਲ ਦੇ ਵਿੱਚ ਪੜ੍ਹਦਾ ਤੇ ਬਹੁਤ ਸਕੂਲ ਵੱਲੋਂ ਵੀ ਬੜਾ ਮਾਣ ਤੇ ਸਤਿਕਾਰ ਇਹਨੂੰ ਮਿਲਦਾ। ਉਹ ਵੀ ਬੜੀ ਇਹਦੀਆਂ ਫੀਸਾਂ ਵੀ ਮਾਫ ਕੀਤੀਆਂ ਉਹਨਾਂ ਤੇ ਮਹਾਰਾਜ ਦੀ ਬੜੀ ਕਿਰਪਾ, ਤੁਹਾਡਾ ਵੀ ਧੰਨਵਾਦ।
ਠੀਕ, ਜਿੱਥੇ ਜਿੱਥੇ ਕੋਚਾਂ ਦਾ ਇੱਥੇ ਧੰਨਵਾਦ ਹੁੰਦਾ, ਟ੍ਰੇਨਰ ਵੀ ਸਾਡੇ ਨਾਲ ਨੇ ਜਿਨ੍ਹਾਂ ਨੇ ਵੱਡੀ ਟ੍ਰੇਨਿੰਗ ਦਿੱਤੀ, ਕਿਉਂਕਿ ਕੋਚਾਂ ਵੀ ਜਿੱਥੇ ਮਿਹਨਤ ਹੁੰਦੀ ਆ, ਮਾਪਿਓ ਦਾ ਵੀ ਸਤਿਕਾਰ ਹੁੰਦਾ, ਪਰ ਜਿੱਥੇ ਟ੍ਰੇਨਰ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਅੱਜ ਤੁਸੀਂ ਟ੍ਰੇਨ ਕੀਤਾ ਬੱਚੇ ਨੂੰ, ਅੱਜ ਮਾਣ ਮਿਲ ਰਿਹਾ ਹੈ, ਪਹੁੰਚੇ ਹੋ ਘਰ, ਬੱਚੇ ਦਾ ਸਵਾਗਤ ਕੀਤਾ ਜਾ ਰਿਹਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿੰਨੀ ਮੈਂ ਇਹਨਾਂ ਨੂੰ ਮਿਹਨਤ ਕਰਾਈ ਆ, ਉਹਨਾਂ ਨੇ ਉਹ ਤੋਂ ਦੁੱਗਣਾ ਮੈਨੂੰ ਨਤੀਜਾ ਦਿੱਤਾ ਹੈ। ਅਗਰ ਕੋਚ ਮਿਹਨਤ ਕਰਾਉਂਦਾ ਹੈ ਤੇ ਅੱਗੋਂ ਬੱਚੇ ਨਾ ਕੁਛ ਕਰਨ, ਚਲੋ ਉਹ ਤੇ ਉਹਨਾਂ ਦੀ ਕਿਸਮਤ ਹੈ, ਪਰ ਇਹਨੇ ਆਪਣਾ ਮੈਡਲ ਲਿਆਂਦਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਮੈਨੂੰ ਬਹੁਤ ਮਾਣ ਹੈ ਇਸ 'ਤੇ।
ਹੋਰ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਵੱਡੇ ਪੱਧਰ ਤੇ ਜ਼ਿਆਦਾਤਰ ਬੱਚੇ ਜਿਹੜੇ ਸਾਡੇ ਸਟੱਡੀ ਕਰਕੇ ਵਿਦੇਸ਼ਾਂ 'ਚ ਜਾਈ ਜਾਂਦੇ ਆ, ਗੇਮਾਂ ਵੱਲ ਬਹੁਤ ਬੱਚੇ ਘੱਟ ਵੱਧਦੇ ਆ, ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਬੱਚੇ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਉਹ ਇੱਥੇ ਰਹਿ ਕੇ ਆਪਣਾ ਸਟੱਡੀ ਕਰਨ, ਗੇਮਾਂ ਵੱਲ ਧਿਆਨ ਦੇਣ, ਇੱਥੇ ਆਪਣਾ ਬਹੁਤ ਕੁਛ ਕਰ ਸਕਦੇ ਨੇ। ਬਾਹਰ ਜਾ ਕੇ ਵੀ ਕੋਈ ਹਾਲ ਹੈਗਾ ਨਹੀਂ। ਹੁਣ ਜੇ ਬਾਹਰ ਵੇਖਿਆ ਜਾਵੇ, ਉੱਥੇ ਵੀ ਕਮਾਈ ਕੋਈ ਰਹਿ ਨਹੀਂ ਗਈ। ਇਸ ਕਰਕੇ ਬੱਚੇ ਇੱਥੇ ਵੀ ਗੇਮਾਂ ਵਿੱਚ, ਕੋਈ ਹੋਰ ਵੀ ਕੰਮਾਂ ਵਿੱਚ ਪੜ੍ਹਾਈ ਕਰਕੇ ਇੱਥੇ ਵੀ ਆਪਣਾ ਕੰਮ ਕਰ ਸਕਦੇ ਨੇ।
ਠੀਕ ਹੈ, ਲਗਾਤਾਰ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਅਸੀਂ ਅੱਜ ਇੱਥੇ ਕੁੱਕੜਾਂ ਵਾਲੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਹੋਣਹਾਰ ਬੱਚਾ, ਭਾਵੇਂ ਕਿ 14 ਸਾਲ ਦੀ ਉਹਦੀ ਉਮਰ ਆ, ਅੱਜ ਬ੍ਰੌਂਜ਼ ਮੈਡਲ ਲੈ ਕੇ ਘਰ ਪਹੁੰਚਿਆ ਤੇ ਘਰ ਵਿੱਚ ਪਹੁੰਚਣ ਤੇ ਉਹਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਦਾਦੇ ਵੱਲੋਂ ਚਾਅ ਨਾਲ ਉਹਨੂੰ ਚੁੰਮਿਆ ਜਾ ਰਿਹਾ, ਕਿਤੇ ਨਾ ਕਿਤੇ ਸਵਾਗਤ ਕੀਤਾ ਜਾ ਰਿਹਾ, ਨਾਲ ਛੋਟੀ ਭੈਣ ਵੱਲੋਂ ਵੀ ਪਿਆਰ ਦਿੱਤਾ ਜਾ ਰਿਹਾ ਕਿ ਖੁਸ਼ੀ ਕੀਤੀ ਜਾ ਰਹੀ ਆ ਕਿ ਅੱਜ ਸਾਡਾ ਵੀਰ ਜਿਹੜਾ ਵਾ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਕੇ ਆਇਆ, ਸਾਡੇ ਪਰਿਵਾਰ ਦਾ ਨਾਮ ਰੋਸ਼ਨ ਕਰਕੇ ਅੱਜ ਬ੍ਰੌਂਜ਼ ਮੈਡਲ ਲੈ ਕੇ ਘਰ ਪਹੁੰਚਾ। ਬਾਕੀ ਤੁਸੀਂ ਵੀ ਜੁੜੇ ਰਹੋ ਇਦਾਂ ਹੀ 10 summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।